Myogenetix ਪੇਸ਼ ਕਰਦਾ ਹੈ Myodrol H S P, ਜੋ ਕਿ ਬੋਡੀਬਿਲਡਿੰਗ ਕਮਿਊਨਿਟੀ ਵਿੱਚ ਕਿਸੇ ਇਨਕਲਾਬ ਤੋਂ ਘੱਟ ਨਹੀਂ। ਐਸੇ ਸਪਲੀਮੈਂਟ ਦੀ ਭਾਲ ਜੋ ਕਿ ਮਾਸਪੇਸ਼ੀਆਂ ਨੂੰ ਬਿਹਤਰੀਨ ਬਣਤਰ, ਰਿਕਵਰੀ ਅਤੇ ਲੀਨ ਮਸਲ ਮਾਸ ਉਪਲਬਧ ਕਰਵਾਵੇ, ਉਹ ਵੀ ਬਿਨਾਂ ਕਿਸੇ ਹਾਨੀਕਾਰਕ ਪ੍ਰਭਾਵਾਂ ਦੇ, ਹੁਣ Myodrol H S P ਤੇ ਆ ਕੇ ਮੁੱਕ ਜਾਂਦੀ ਹੈ। Myodrol H S P methoxy isoflavone ਦਾ ਹੀ ਇੱਕ ਸੁਧਰਿਆ ਹੋਇਆ ਰੂਪ ਹੈ। ਪ੍ਰੋਟੀਨ ਸਿੰਥੇਸਿਸ ਸ਼ੁਰੂ ਕਰਕੇ ਬੇਹੱਦ ਅਸਰਦਾਰ, ਸੇਵਨਯੋਗ ਬਣਿਆ ਇਹ ਵਰਜਨ ਪੂਰੀ ਤਰ੍ਹਾਂ ਸਰੀਰ ਵਿੱਚ ਪ੍ਰੋਟੀਨ ਮੈਟਾਬੋਲਿਜ਼ਮ ਤੇ ਅਸਰ ਕਰਦਾ ਹੈ ਅਤੇ ਖਾਸ ਕਰਕੇ ਸਰੀਰ ਵਿੱਚ ਨਾਈਟ੍ਰੋਜਨ ਬੈਲੈਂਸ ਬਣਾ ਕੇ ਰੱਖਦਾ ਹੈ, ਜੋ ਕਿ ਸਕੈਲੇਟਲ ਮਸਲ ਮਾਸ ਲਈ ਬਹੁਤ ਜ਼ਰੂਰੀ ਹੈ। Myodrol H S P ਸਰੀਰਕ ਚਰਬੀ ਅਤੇ ਕੋਲੇਸਟ੍ਰੋਲ ਲੈਵਲ ਘਟਾਉਂਦਾ ਹੈ, ਨਾਲ ਹੀ ਸਰੀਰਕ ਸ਼ਮਤਾ ਬਿਨਾਂ ਕਿਸੇ ਹਾਨੀਕਾਰਕ ਪ੍ਰਭਾਵਾਂ ਦੇ ਵਧਾਉਂਦਾ ਹੈ। ਇਹ Myogenetix ਖੋਜ ਅਤੇ ਵਿਕਾਸ ਵਿੱਚ ਮੌਜੂਦ ਰੌਸ਼ਨ ਦਿਮਾਗਾਂ ਦੀ ਦੇਣ ਹੈ। Myodrol H S P ਵਿਸ਼ਵ ਭਰ ਵਿੱਚ ਖਿਡਾਰੀਆਂ ਅਤੇ ਲੋਕਾਂ ਦੀ ਉਹਨਾਂ ਦੇ ਮਿੱਥੇ ਲਕਸ਼ ਪ੍ਰਾਪਤ ਕਰਨ ਵਿੱਚ ਬੇਹੱਦ ਅਸਰਦਾਰ ਤਰੀਕੇ ਨਾਲ ਬਿਨਾਂ ਕਿਸੇ ਹਾਨੀਕਾਰਕ ਪ੍ਰਭਾਵ ਤੋਂ ਮਦਦ ਕਰ ਰਿਹਾ ਹੈ। Myodrol H S P Myogenetix ਵੱਲੋਂ, ਜੀਓ ਸ਼ਕਤੀਸ਼ਾਲੀ ਬਣਕੇ।